ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Deep Singh Ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਕਹਿੰਦੇ ਨੇ ਕਿ ਅੱਖਾਂ ਦੇ ਪਾਣੀ ਦਾ ਕੋਈ ਵਜ਼ਨ ਨਹੀਂ ਹੁੰਦਾ, ਪਰ ਅੱਖਾਂ ਦਾ ਪਾਣੀ ਨਿਕਲ ਜਾਣ ਨਾਲ ਮਨ ਹਲਕਾ ਹੋ ਜਾਂਦਾ ਹੈ। ਤੁਸੀਂ ਕਿੰਨ ਜਿੰਨੇ ਸੱਚੇ ਰਹੋਗੇ, ਆਪ ਓਨਾ ਹੀ ਇਕੱਲੇ ਰਹੋਗੇ। ਤੁਹਾਡੇ 'ਚ ਥੋੜ੍ਹੀ ਸੈਲਫ ਰਿਸਪੈਕਟ ਵੀ ਹੋਣੀ ਜ਼ਰੂਰੀ ਹੈ, ਨਹੀਂ ਤਾਂ ਲੋਕ ਤੁਹਾਨੂੰ ਉੱਥੇ ਵੀ ਦੱਬਣ ਦੀ ਕੋਸ਼ਿਸ਼ ਕਰਨਗੇ ਜਿੱਥੇ ਤੁਹਾਡਾ ਅਧਿਕਾਰ ਹੈ। ਕਦੇ-ਕਦੇ ਆਪਣੇ ਮਨ ਨੂੰ ਮਨਾ ਲੈਣਾ ਵੀ ਚੰਗਾ ਹੁੰਦਾ ਹੈ, ਕਿਉਂਕਿ ਹਰ ਜਿੱਦ ਸਾਨੂੰ ਖੁਸ਼ੀ ਨਹੀਂ ਦਿੰਦੀ। ਮਨ ਵੱਡਾ ਤਾਂ ਸਭ ਵੱਡਾ। ਜੋ ਦਾਨ ਨੂੰ ਆਪਣਾ ਕਰਤੱਵ ਸਮਝ ਕੇ ਬਿਨਾਂ ਕਿਸੇ ਸ਼ੱਕ ਤੋਂ ਕਿਸੇ ਜ਼ਰੂਰਤਮੰਦ ਨੂੰ ਦਿੱਤਾ ਜਾਵੇ, ਉਹੀ ਸੱਚਾ ਦਾਨ ਹੈ। ਜਦ ਕੱਲ੍ਹ ਦਾ ਦਿਨ ਦੇਖਿਆ ਹੀ ਨਹੀਂ, ਫਿਰ ਅੱਜ ਦਾ ਦਿਨ ਕਿਉਂ ਖੋਣਾ? ਜਿਸ ਟਾਈਮ ਵਿੱਚ ਅਸੀਂ ਹੱਸ ਸਕਦੇ ਹਾਂ, ਫਿਰ ਉਸ ਟਾਈਮ ਵਿੱਚ ਕੱਲ੍ਹ ਲਈ ਕਿਉਂ ਰੋਣਾ? ਜਦ ਤੁਹਾਡਾ ਹੋਣਾ ਜਾਂ ਨਾ ਹੋਣਾ ਬਰਾਬਰ ਹੋ ਜਾਵੇ, ਤਾਂ ਤੁਹਾਡਾ ਨਾ ਹੋਣਾ ਹੀ ਵਧੀਆ ਏ। ਚੁੱਪ ਰਹਿ ਕੇ ਤੁਸੀਂ ਜਾਣ ਸਕਦੇ ਹੋ ਕਿ ਤੁਸੀਂ ਕੌਣ ਹੋ। ਜ਼ਿੰਦਗੀ 'ਚ ਹਮੇਸ਼ਾ ਯਾਦ ਰੱਖਣਾ ਕਿ ਸਭ ਤੋਂ ਜ਼ਿਆਦਾ ਦੁੱਖ ਆਪਣੇ ਪਸੰਦ ਦੇ ਲੋਕਾਂ ਤੋਂ ਹੀ ਮਿਲਦਾ ਹੈ। ਜਿਹੜਾ ਤੁਸੀਂ ਦਿਲ ਦੇ ਸਾਫ਼ ਹੋ ਨਾ, ਦੇਖਿਓ ਤੁਸੀਂ ਦਿਮਾਗ ਲਗਾਉਣ ਵਾਲਿਆਂ ਤੋਂ ਤੁਸੀਂ ਹਾਰ ਜਾਵੋਗੇ। ਕਿਸੇ ਦੇ ਲਈ ਰੋਣ ਦਾ ਕੀ ਫਾਇਦਾ, ਜੋ ਵਿਅਕਤੀ ਤੁਹਾਡਾ ਪਿਆਰ ਹੀ ਨਹੀਂ ਸਮਝਦਾ, ਫਿਰ ਤੁਹਾਡਾ ਦੁੱਖ ਕਿੱਥੋਂ ਸਮਝੇਗਾ? ਕਿਸੇ ਨੂੰ ਮਨਾਉਣ ਤੋਂ ਪਹਿਲਾਂ ਇਹ ਜ਼ਰੂਰ ਜਾਣ ਲਿਓ ਕਿ ਉਹ ਤੁਹਾਡੇ ਤੋਂ ਗੁੱਸਾ ਹੈ ਜਾਂ ਫਿਰ ਤੁਹਾਡੇ ਤੋਂ ਦੁਖੀ ਹੈ। ਵਾਰ-ਵਾਰ ਬੇਇੱਜ਼ਤੀ ਹੋਣ ਤੋਂ ਬਾਅਦ ਵੀ ਜੇਕਰ ਕੋਈ ਵਿਅਕਤੀ ਤੁਹਾਡੇ ਨਾਲ ਜੁੜਾ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹ ਬੇਵਕੂਫ ਹੈ, ਇਹਦਾ ਮਤਲਬ ਇਹ ਹੈ ਕਿ ਉਹ ਆਪਣੀ ਇੱਜ਼ਤ ਤੋਂ ਵੱਧ ਤੁਹਾਨੂੰ ਪਿਆਰ ਕਰਦਾ ਹੈ। ਜਦ ਕਿਸੇ ਦਾ ਦੋਗਲਾ ਮੂੰਹ ਸਾਹਮਣੇ ਆਉਂਦਾ ਨਾ, ਸੱਚ ਕਹਾਂ ਤਾਂ ਸਾਨੂੰ ਉਸ 'ਤੇ ਘੱਟ ਗੁੱਸਾ ਤੇ ਆਪਦੇ 'ਤੇ ਜ਼ਿਆਦਾ ਗੁੱਸਾ ਆਉਂਦਾ। ਗੁੱਸਾ ਤਾਂ ਬਹੁਤ ਹੈ, ਪਰ ਜਿਹਨੂੰ ਕੋਈ ਫਰਕ ਹੀ ਨਹੀਂ ਪੈਂਦਾ, ਅਜਿਹੇ ਲੋਕਾਂ ਨੂੰ ਕੀ ਮੂੰਹ ਲਾਉਣਾ। ਅੱਜ ਕੱਲ੍ਹ ਦੇ ਸਮੇਂ ਵਿੱਚ ਦਿਲ ਦੇ ਸਾਫ਼ ਲੋਕਾਂ ਦੀ ਕਦਰ ਨਹੀਂ ਹੈਗੀ, ਬਲਕਿ ਉਹਨਾਂ ਨੂੰ ਬੇਵਕੂਫ ਕਹਿ ਕੇ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਗਾ। ਰਿਸ਼ਤੇ ਜੇਕਰ ਜ਼ਰੂਰਤ ਨਾਲ ਜੁੜੇ ਹੋਣ ਤਾਂ ਕਦੇ ਖੁਸ਼ੀ ਨਹੀਂ ਦਿੰਦੇ। ਜੇਕਰ ਰਿਸ਼ਤੇ ਜਜ਼ਬਾਤਾਂ ਤੇ ਭਾਵਨਾਵਾਂ ਨਾਲ ਜੁੜੇ ਹੋਣ ਤਾਂ ਕਦੇ ਸਾਥ ਨਹੀਂ ਛੱਡਦੇ। ਜ਼ਿੰਦਗੀ 'ਚ ਕਦੇ ਵੀ ਕਿਸੇ ਨੂੰ ਘੱਟ ਨਾ ਸਮਝੋ। ਪੂਰੀ ਦੁਨੀਆ ਨੂੰ ਡੁਬਾਉਣ ਦੀ ਤਾਕਤ ਰੱਖਣ ਵਾਲਾ ਸਮੁੰਦਰ ਵੀ ਇੱਕ ਤੇਲ ਦੀ ਬੂੰਦ ਨੂੰ ਨਹੀਂ ਡੁਬਾ ਸਕਦਾ। ਝੂਠ ਬੋਲਣਾ ਪਹਿਲੀ ਵਾਰ ਸੌਖਾ ਹੁੰਦਾ ਏ, ਪਰ ਬਾਅਦ ਵਿੱਚ ਬਹੁਤ ਦੁੱਖ ਦਿੰਦਾ ਏ, ਅਤੇ ਸੱਚ ਬੋਲਣਾ ਪਹਿਲੀ ਵਾਰ ਸੌਖਾ ਹੁੰਦਾ ਹੈ ਅਤੇ ਬਾਅਦ ਵਿੱਚ ਬਹੁਤ ਆਰਾਮ ਦਿੰਦਾ ਏ।
ਜੇਕਰ ਕਿਸੇ ਦੇ ਕਹਿਣ ਨਾਲ ਚੰਗਾ ਜਾਂ ਬੁਰਾ ਹੋਣ ਲੱਗ ਜਾਵੇ ਤਾਂ ਇਹ ਦੁਨੀਆ ਤਾਂ ਸਵਰਗ ਬਣ ਜਾਵੇ ਜਾਂ ਫਿਰ ਪੂਰੇ ਤਰੀਕੇ ਨਾਲ ਨਰਕ। ਇਸ ਲਈ ਇਹ ਧਿਆਨ ਨਾ ਦਿਓ ਕਿ ਕੌਣ ਕੀ ਕਹਿ ਰਿਹਾ ਗਾ, ਬਸ ਸਿਰਫ ਉਹ ਕਰੋ ਜੋ ਚੰਗਾ ਤੇ ਸੱਚਾ ਏ। ਰੁੱਸ ਜਾਣ ਤੋਂ ਬਾਅਦ ਕਸੂਰ ਭਾਵੇਂ ਕਿਸੇ ਦਾ ਵੀ ਹੋਵੇ, ਗੱਲ ਉਹੀ ਸ਼ੁਰੂ ਕਰਦਾ ਏ ਜੋ ਹੱਦ ਤੋਂ ਜ਼ਿਆਦਾ ਫਿਕਰ ਕਰਦਾ ਏ। ਉਸ ਵਿਅਕਤੀ ਨੂੰ ਕਦੇ ਝੂਠ ਨਾ ਬੋਲੋ ਜਿਹਨੂੰ ਤੁਹਾਡੇ ਝੂਠ ਤੇ ਪੂਰਾ ਵਿਸ਼ਵਾਸ ਹੋਵੇ। ਸ਼ੱਕ ਦਾ ਕੋਈ ਇਲਾਜ ਨਹੀਂ, ਚਰਿੱਤਰ ਦਾ ਕੋਈ ਸਰਟੀਫਿਕੇਟ ਨਹੀਂ, ਚੁੱਪ ਰਹਿਣ ਤੋਂ ਵਧੀਆ ਕੋਈ ਸਾਧਨ ਨਹੀਂ ਤੇ ਸ਼ਬਦ ਤੋਂ ਤਿੱਖਾ ਕੋਈ ਤੀਰ ਨਹੀਂ। ਜਦ ਕੋਈ ਤੁਹਾਡੇ ਤੋਂ ਈਰਖਾ ਕਰਨ ਲੱਗੇ ਤਾਂ ਤੁਸੀਂ ਸਮਝ ਲਓ ਵੀ ਤੁਸੀਂ ਕਾਮਯਾਬ ਹੋ ਰਹੇ ਹੋ, ਕਿਉਂਕਿ ਜਦ ਕੋਈ ਵਿਅਕਤੀ ਤੁਹਾਡੇ ਤੋਂ ਈਰਖਾ ਕਰਦਾ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਹ ਤੁਹਾਡੇ ਤੋਂ ਨਹੀਂ, ਸਗੋਂ ਤੁਹਾਡੀ ਕਾਮਯਾਬੀ ਤੋਂ ਈਰਖਾ ਕਰਦਾ ਹੈ। ਇਸ ਤੋਂ ਡਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ, ਬਲਕਿ ਤੁਹਾਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਹੈ। ਜ਼ਿੰਦਗੀ ਵਿੱਚ ਸਬਰ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਬੂੰਦ-ਬੂੰਦ ਨਾਲ ਪਾਣੀ ਨਾਲ ਹੀ ਘੜਾ ਭਰਦਾ ਹੈ। ਜਿਨ੍ਹਾਂ ਦਾ ਦਿਲ ਸਾਫ਼ ਹੁੰਦਾ ਹੈ, ਅਕਸਰ ਦੁਨੀਆ ਉਹਨਾਂ ਨੂੰ ਹੀ ਗਲਤ ਸਾਬਤ ਕਰਨ ਲਈ ਲੱਗ ਜਾਂਦੀ ਹੈ। ਜ਼ਿੰਦਗੀ 'ਚ ਜ਼ਿਆਦਾ ਦੁੱਖ ਇਸ ਗੱਲ ਤੋਂ ਆਉਂਦੇ ਨੇ, ਜਿੱਥੇ ਸਾਨੂੰ ਉਮੀਦ ਨਹੀਂ ਲਗਾਉਣੀ ਚਾਹੀਦੀ, ਉੱਥੇ ਅਸੀਂ ਜ਼ਿਆਦਾ ਉਮੀਦ ਲਗਾ ਬੈਠਦੇ ਹਾਂ। ਰੱਬ ਤੋਂ ਨਾ ਡਰੋ, ਚੱਲ ਜੂਗਾ, ਪਰ ਆਪਣੇ ਕਰਮਾਂ ਤੋਂ ਡਰਨਾ ਜ਼ਰੂਰੀ ਹੈ, ਕਿਉਂਕਿ ਕਰਮਾਂ ਦਾ ਫਲ ਵੀ ਰੱਬ ਨੂੰ ਵੀ ਭੋਗਣਾ ਪੈਂਦਾ ਹੈ। ਆਪਣੀ ਸਾਰੀ ਪਰੇਸ਼ਾਨੀਆਂ ਪਰਮਾਤਮਾ ਨੂੰ ਫੜਾ ਦਿਓ। ਜਿੰਨਾ ਤੁਸੀਂ ਜੀਵਨ ਭਰ ਕਰ ਸਕਦੇ ਹੋ, ਉਸ ਤੋਂ ਕਈ ਜ਼ਿਆਦਾ ਉਹ ਇੱਕ ਪਲ ਵਿੱਚ ਕਰ ਸਕਦਾ ਹੈ। ਗਲਤੀਆਂ ਜੀਵਨ ਦਾ ਹਿੱਸਾ ਹੁੰਦੀਆਂ ਨੇ, ਪਰ ਗਲਤੀਆਂ ਮੰਨਣ ਦਾ ਸਾਹਸ ਬਹੁਤ ਘੱਟ ਲੋਕਾਂ 'ਚ ਹੁੰਦਾ ਹੈ। ਪਰ ਜੋ Dhan Dhan Baba Deep Singh Ji ਨੂੰ ਦਿਲ ਤੋਂ ਮੰਨਦਾ ਹੈ, ਉਹ ਬੁਰਾਈ ਵਿੱਚੋਂ ਚੰਗਿਆਈ ਨੂੰ ਵੀ ਲੱਭ ਲੈਂਦਾ ਹੈ। ਜਿਸ ਦਿਨ ਤੁਹਾਨੂੰ ਤੁਹਾਡਾ ਮੁੱਲ ਪਤਾ ਲੱਗ ਗਿਆ ਨਾ, ਉਸ ਤੋਂ ਤੁਹਾਨੂੰ ਕਿਸੇ ਦੁਆਰਾ ਕੀਤੀ ਗਈ ਨਿੰਦਾ ਜਾਂ ਪ੍ਰਸ਼ੰਸਾ ਤੋਂ ਕੋਈ ਫਰਕ ਨਹੀਂ ਪੈਣਾ। ਸੌ ਦੀ ਸਲਾਹ ਲੈਣ ਤੋਂ ਚੰਗਾ ਹੈ ਇੱਕ ਚੰਗੀ ਜਿਹੀ ਠੋਕਰ ਖਾ ਕੇ ਦੇਖੋ, ਉਹ ਤੁਹਾਨੂੰ ਜ਼ਿਆਦਾ ਮਜ਼ਬੂਤ ਬਣਾ ਦੇਵੇਗੀ। ਕੁਝ ਸ਼ੁਰੂ ਕਰਨ ਲਈ ਤੁਹਾਡਾ ਮਹਾਨ ਹੋਣਾ ਜ਼ਰੂਰੀ ਨਹੀਂ, ਪਰ ਮਹਾਨ ਹੋਣ ਲਈ ਤੁਹਾਡਾ ਕੁਝ ਸ਼ੁਰੂ ਕਰਨਾ ਬਹੁਤ ਜ਼ਰੂਰੀ ਹੈ। ਸੇਵਾ ਸਭ ਦੀ ਕਰੋ, ਪਰ ਕਿਸੇ ਤੋਂ ਆਸ ਨਾ ਰੱਖੋ, ਕਿਉਂਕਿ ਸੇਵਾ ਦਾ ਸਹੀ ਮੁੱਲ ਕੇਵਲ ਪਰਮਾਤਮਾ ਹੀ ਦੇ ਸਕਦਾ ਹੈ, ਇਨਸਾਨ ਨਹੀਂ। ਮਜ਼ਬੂਤ ਉਹੀ ਹੁੰਦਾ ਹੈ ਜੋ ਕਿਸੇ ਦੁਆਰਾ ਆਪਣੀ ਆਲੋਚਨਾ ਹੋਣ ਤੋਂ ਬਾਅਦ ਕੁਝ ਬਣ ਕੇ ਦਿਖਾਵੇ। ਜ਼ਿੰਦਗੀ ਬਦਲਣ ਲਈ ਲੜਨਾ ਪੈਂਦਾ ਹੈ ਅਤੇ ਸੌਖਾ ਕਰਨ ਲਈ ਸਮਝਣਾ ਪੈਂਦਾ ਹੈ। ਜੇਕਰ ਤੁਹਾਨੂੰ ਕੋਈ ਦੁਖੀ ਕਰੇ ਤਾਂ ਬੁਰਾ ਨਾ ਮੰਨੋ, ਕਿਉਂਕਿ ਲੋਕ ਉਸ ਦਰਖਤ ਨੂੰ ਪੱਥਰ ਮਾਰਦੇ ਨੇ ਜਿਹਦੇ ਉੱਪਰ ਫਲ ਮਿੱਠੇ ਲੱਗਦੇ ਨੇ। ਜ਼ਿੰਦਗੀ ਵਿੱਚ ਆਪਣੀਆਂ ਬੁਰਾਈਆਂ ਵੀ ਸੁਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਰੋਜ਼ ਤਾਰੀਫ ਸੁਣੋਗੇ ਤਾਂ ਤੁਸੀਂ ਅੱਗੇ ਕਦੇ ਨਹੀਂ ਵੱਧ ਪਾਵੋਗੇ।
ਪੈਸੇ ਤਾਂ ਸਭ ਕਮਾਉਂਦੇ ਨੇ, ਪਰ ਤੁਸੀਂ ਦੁਆਵਾਂ ਕਮਾਓ। ਦੁਆਵਾਂ ਉੱਥੇ ਕੰਮ ਆਉਂਦੀਆਂ ਨੇ ਜਿੱਥੇ ਪੈਸਾ ਕੰਮ ਨਹੀਂ ਆਉਂਦਾ। ਜੇਕਰ ਕਿਸੇ ਦਾ ਬੁਰਾ ਕਰਨ ਦਾ ਮਨ ਕਰੇ ਤਾਂ ਕੱਲ੍ਹ ਤੇ ਟਾਲ ਦਿਓ, ਜੇਕਰ ਚੰਗਾ ਕਰਨ ਦਾ ਮਨ ਕਰੇ ਤਾਂ ਅੱਜ ਹੀ ਮਨ ਬਣਾ ਲਓ। ਖੁਸ਼ ਰਹਿਣ ਦਾ ਮਤਲਬ ਇਹ ਨਹੀਂ ਕਿ ਸਭ ਕੁਝ ਠੀਕ ਹੈ, ਇਹਦਾ ਮਤਲਬ ਇਹ ਹੈ ਕਿ ਤੁਸੀਂ ਨੇ ਦੁੱਖਾਂ ਤੋਂ ਉੱਪਰ ਉੱਠ ਕੇ ਜ਼ਿੰਦਗੀ ਨੂੰ ਜਿਉਣਾ ਸਿੱਖ ਲਿਆ ਹੈ। ਜੇਕਰ ਤੁਸੀਂ ਸੱਚੇ ਹੋ, ਫਿਰ ਵੀ ਤੁਹਾਡਾ ਕੋਈ ਅਪਮਾਨ ਕਰੇ ਤਾਂ ਸਭ ਕੁਝ ਰੱਬ ਤੇ ਛੱਡ ਦਿਓ, ਕਿਉਂਕਿ ਜੋ ਰੱਬ ਨੇ ਜਵਾਬ ਦੇਣਾ ਹੈ ਉਹ ਤੁਸੀਂ ਕਦੇ ਨਹੀਂ ਦੇ ਸਕਦੇ, ਕਿਉਂਕਿ ਜੋ ਰੱਬ ਸਜ਼ਾ ਦਿੰਦਾ ਹੈ ਨਾ, ਤਾਂ ਬੰਦੇ ਦੀਆਂ ਕਈ ਪੀੜ੍ਹੀਆਂ ਤੱਕ ਰੋਲ ਕੇ ਰੱਖ ਦਿੰਦਾ ਹੈ। Dhan Dhan Baba Deep Singh Ji, Dhan Dhan Baba Deep Singh Ji.